ਪੰਜਾਬ ਸਰਕਾਰ ਨੇ ਜੋ ਕਦਮ ਚੁੱਕੇ, ਉਹ ਬਾ ਇਲਾਜ ਹੈ, ਉਹ ਲਾ ਲਾ ਇਲਾਜ ਹੈ, ਬਾ ਬੁਨਿਆਦ ਲਾ ਇਲਾਜ ਹੈ, ਬਾ ਬੁਨਿਆਦ ਬੁਨਿਆਦ ਹੈ। ਸਭ ਤੋਂ ਪਹਿਲਾਂ ਸਾਰੇ ਜਦੋਂ ਉੱਠਦੇ ਆ, ਇੱਕੋ ਹੀ ਗੱਲ ਕਰਦੇ ਆ ਬਾਬੇ ਨਾਨਕ ਦੇ ਸ਼ਬਦ ਤੋਂ, ਪਵਨ ਗੁਰੂ ਪਾਣੀ ਪਿਤਾ। ਲੇਕਿਨ ਅਸੀਂ ਇਹ ਸ਼ਬਦ ਤਾਂ ਪੜ੍ਹ ਲੈਂਦੇ ਆ, ਪਰ ਇਹਨੂੰ ਬਚਾਉਣ ਵਾਸਤੇ ਆਪਾਂ ਸਾਰਿਆਂ ਨੇ ਕੋਈ ਖਾਸ ਉਪਰਾਲਾ ਨਹੀਂ ਕੀਤਾ, ਨਾ ਹੀ ਪਿਛਲੀਆਂ ਸਰਕਾਰਾਂ ਨੇ। ਸੋ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆਈ, ਉਹਨਾਂ ਨੇ ਪੌਣ ਨੂੰ ਵੀ ਸੁਰੱਖਿਅਤ ਕਰਨ ਵਾਸਤੇ ਉਪਰਾਲੇ ਕੀਤੇ ਤੇ ਪਾਣੀ ਨੂੰ ਵੀ ਸੁਰੱਖਿਅਤ ਕਰਨ ਵਾਸਤੇ ਉਪਰਾਲੇ ਕੀਤੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਤਾਂ ਹੀ ਸੰਭਵ ਹੋ ਸਕੀਆਂ ਜੇ ਤੁਹਾਡੇ ਸਾਰਿਆਂ ਦਾ ਸਾਥ ਮਿਲਿਆ, ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਦਾ ਸਾਥ ਮਿਲਿਆ। ਸੋ ਇਹ ਸਾਰੀਆਂ ਗੱਲਾਂ ਦੇਖਿਆ ਜਾਵੇ ਤਾਂ ਵਾਤਾਵਰਨ ਨੂੰ ਸੰਬੰਧਿਤ ਬਣਾਉਣ ਵਾਸਤੇ ਪੰਜਾਬ ਦੇ ਵਿੱਚ ਜੋ ਹਰਿਆਲੀ ਮਿਸ਼ਨ ਸ਼ੁਰੂ ਕੀਤਾ ਗਿਆ, ਉਹਦੇ 'ਚ ਤਿੰਨ ਕਰੋੜ ਪੌਦੇ ਲਾਉਣ ਦਾ ਜਿਹੜਾ ਟੀਚਾ ਸੀ, ਉਹ ਪੰਜਾਬ ਸਰਕਾਰ ਵੱਲੋਂ ਮਿੱਥਿਆ ਗਿਆ। ਸੋ ਇਹ ਤਾਂ ਪੰਜਾਬ ਸਰਕਾਰ ਵੱਲੋਂ ਸੀ, ਜਿਹਦੇ 'ਚ ਦੋ ਸੌ ਦੋ ਲੱਖ ਤਿਰਾਨਵੇਂ ਦੋ ਕਰੋੜ ਤਿਰਾਨਵੇਂ ਲੱਖ ਜਿਹੜੇ ਪੌਦੇ ਆ, ਉਹ ਪੰਜਾਬ ਸਰਕਾਰ ਵੱਲੋਂ ਲਗਾਏ ਗਏ ਤੇ ਇੱਕ ਹਰਿਆਲੀ ਮਿਸ਼ਨ ਨੂੰ ਕਾਮਯਾਬ ਬਣਾਉਣ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਬਹੁਤ ਵੱਡਾ ਜਿਹੜਾ ਉਪਰਾਲਾ ਕੀਤਾ, ਜਿਹਦੇ ਨਾਲ ਸਾਡਾ ਵਾਤਾਵਰਨ ਵੀ ਸ਼ੁੱਧ ਹੋਇਆ, ਸਾਡਾ ਪਾਣੀ ਵੀ ਸ਼ੁੱਧ ਹੋਇਆ, ਸਾਡੇ ਰਹਿਣ ਸਹਿਣ ਦਾ ਜੀਵਨ ਵੀ ਉੱਚਾ ਹੋਇਆ। ਸੋ ਇਹ ਸਾਰੀਆਂ ਗੱਲਾਂ ਮੈਂ ਦੇਖਦਾ ਕਿ ਵਾਤਾਵਰਨ ਨੂੰ ਸ਼ੁੱਧ ਕਰਨ ਦੇ ਵਿੱਚ ਜਿੱਥੇ ਰੁੱਖਾਂ ਦਾ ਯੋਗਦਾਨ ਆ, ਉੱਥੇ ਸਾਡੀ ਸਰਕਾਰ ਵੱਲੋਂ ਪਰਾਲੀ ਨੂੰ ਸਾੜਨ ਵਾਸਤੇ ਵੀ, ਪਰਾਲੀ ਦੇ ਪ੍ਰਬੰਧਨ ਵਾਸਤੇ ਵੀ ਬਹੁਤ ਵੱਡੇ ਉਪਰਾਲੇ ਜਿਹੜੇ ਕੀਤੇ ਗਏ, ਜਿਹਦੇ 'ਚ ਤਕਰੀਬਨ ਇੱਕ ਲੱਖ ਚਾਲੀ ਹਜ਼ਾਰ ਮਸ਼ੀਨਾਂ ਜਿਹੜੀਆਂ ਪਰਾਲੀ ਦੇ ਪ੍ਰਬੰਧਨ ਵਾਸਤੇ ਸਾਡੀ ਪੰਜਾਬ ਸਰਕਾਰ ਵੱਲੋਂ ਸੁਸਾਇਟੀਆਂ ਨੂੰ ਤੇ ਕਿਸਾਨਾਂ ਨੂੰ ਦਿੱਤੀਆਂ ਗਈਆਂ, ਜਿਹਦੇ ਨਾਲ ਕੀ ਹੈ ਕਿ ਪਰਾਲੀ ਦਾ ਧੂੰਆਂ ਜਿਹੜਾ ਅਸਮਾਨਾਂ ਨੂੰ ਚੜ੍ਹਦਾ ਸੀ, ਦਿੱਲੀ ਵਾਲੇ ਸੈਂਟਰ ਵਾਲੇ ਰੌਲਾ ਪਾਉਂਦੇ ਕਿ ਪੰਜਾਬ ਦਾ ਧੂੰਆਂ ਜਿਹੜਾ ਉਹ ਪੰਜਾਬ ਦੇ ਕਿਸਾਨਾਂ ਦਾ ਧੂੰਆਂ, ਪੰਜਾਬ ਦੀਆਂ ਪਰਾਲੀਆਂ ਦਾ ਧੂੰਆਂ ਜਿਹੜਾ ਦਿੱਲੀ ਵੱਲ ਨੂੰ ਜਾ ਰਿਹਾ, ਵਾਤਾਵਰਨ ਪ੍ਰਦੂਸ਼ਣ ਹੋ ਰਿਹਾ, ਉਹਨੂੰ ਰੋਕਣ ਵਾਸਤੇ ਪੰਜਾਬ ਸਰਕਾਰ ਨੇ ਜੋ ਕਦਮ ਚੁੱਕੇ ਉਹ ਬਾ ਇਲਾਜ ਆ, ਉਹ ਲਾ ਲਾ ਇਲਾਜ ਹੈ, ਬਾ ਬੁਨਿਆਦ ਆ, ਉਹ ਬਹੁਤ ਵੱਡਾ ਜਿਹੜਾ ਪਹਿਲ ਕਦਮੀ ਆ, ਉਹ ਪੰਜਾਬ ਸਰਕਾਰ ਵੱਲੋਂ ਕੀਤੀ ਗਈ। ਸੋ ਇਹ ਇਦਾਂ ਹੀ ਜੇ ਦੇਖਿਆ ਜਾਵੇ, ਲਾ ਮਿਸਾਲ ਹੈ।
ਉਹ ਲਾ ਮਿਸਾਲ ਹੈ।
ਜੋ ਇਹ ਦੇਖਿਆ ਜਾਵੇ, ਇਦਾਂ ਹੀ ਪੌਣ ਨੂੰ ਠੀਕ ਕਰਨ ਵਾਸਤੇ ਵੀ, ਪਾਣੀ ਨੂੰ ਠੀਕ ਕਰਨ ਵਾਸਤੇ ਵੀ ਪੰਜਾਬ ਸਰਕਾਰ ਵੱਲੋਂ ਜੋ ਉਪਰਾਲੇ ਕੀਤੇ ਗਏ, ਉਹ ਵੀ ਬਹੁਤ ਵਧੀਆ ਉਪਰਾਲੇ ਜਿਹੜੇ ਆ ਪੰਜਾਬ ਸਰਕਾਰ ਵੱਲੋਂ ਕੀਤੇ ਗਏ, ਜਿਹਦੇ
Thank you, thank you doctor ਸਾਹਿਬ, ਵਾਈਂਡ ਅਪ ਕਰੋ।
ਜਿਹਦੇ ਮੁਤਾਬਕ ਪੰਜਾਬ ਦੇ ਵਿੱਚ ਅੱਜ ਤੱਕ ਜਿੰਨੇ ਸਾਡੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਚਾਰ ਸੌ ਛੇ ਸੌ ਚੁਰਾਸੀ ਕਰੋੜ ਰੁਪਏ ਦੇ ਨਾਲ ਬਿਸਤ ਦੁਆਬ ਨਹਿਰ ਦਾ ਪਾਣੀ ਜਿਹੜਾ ਉਹ ਪਲਾਂਟ ਲਗਾ ਕੇ, ਵਾਟਰ ਟਰੀਟਮੈਂਟ ਪਲਾਂਟ ਲਗਾ ਕੇ ਉਹ ਘਰਾਂ ਦੇ ਵਿੱਚ ਪਹੁੰਚਾਇਆ ਜਾ ਰਿਹਾ। ਸੋ ਇਹ ਜਿਹੜਾ ਵੱਡਾ ਬੜਾ ਤਗੜਾ ਪ੍ਰੋਜੈਕਟ ਆ, ਜਿਹਦੇ 'ਚ ਚੌਵੀ ਘੰਟੇ ਪਾਣੀ ਮਿਲੂਗਾ, ਚੌਵੀ ਬਾਈ ਸੱਤ ਜਿਹੜਾ ਤੁਹਾਨੂੰ ਪਾਣੀ ਮਿਲੂਗਾ। ਉਹਦੇ 'ਚ ਨਾ ਹੀ ਤੁਹਾਨੂੰ ਕੋਈ ਵਾਟਰ ਟਰੀਟਮੈਂਟ ਪਲਾਂਟ ਲਾਉਣ ਦੀ ਲੋੜ ਪਊਗੀ, ਘਰਾਂ ਦੇ ਵਿੱਚ ਜਿਹੜਾ ਆਪਾਂ ਆਰਓ ਲਾਉਂਦੇ ਉਹ ਵੀ ਲਾਉਣ ਦੀ ਲੋੜ ਨਹੀਂ ਪਊਗੀ, ਚੌਵੀ ਘੰਟੇ ਪਾਣੀ ਮਿਲੂਗਾ। ਸੋ ਇਹ ਬਹੁਤ ਵੱਡੀ ਪਹਿਲ ਕਦਮੀ ਜਿਹੜੀ ਆ ਪੰਜਾਬ ਸਰਕਾਰ ਦੀ ਆ, ਉਹ ਜਿਹੜੀ ਆ ਉਹ ਹੈਗੀ ਆ।
Thank you.
ਸੋ ਮੈਂ ਅਖੀਰ ਤੇ ਗਵਰਨਰ ਸਾਹਿਬ ਦੇ ਐਡਰੈਸ ਤੇ ਮੈਨੂੰ ਜੋ ਬੋਲਣ ਦਾ ਮੌਕਾ ਮਿਲਿਆ, ਇਹਦੇ 'ਚ ਮੈਂ ਗਵਰਨਰ ਸਾਹਿਬ ਦੇ ਐਡਰੈਸ ਦਾ ਧੰਨਵਾਦ ਕਰਦਾ ਤੇ ਉਹਨਾਂ ਦੇ ਉਸ ਨਾਂ ਦੇ ਪ੍ਰਸਤਾਵ ਦੀ ਮੈਂ ਪ੍ਰੋੜਤਾ ਕਰਦਾ। ਧੰਨਵਾਦ।